ਇਸ ਵੇਲੇ ਪੰਜਾਬ ਦੇ ਦੋ ਵੱਡੇ ਕਿਸਾਨ ਆਗੂ ਆਪਸ ਦੇ ਵਿੱਚ ਉਲਝਦੇ ਦਿਖਾਈ ਦੇ ਰਹੇ ਨੇ। ਇਹਨਾਂ ਆਗੂਆਂ ਦੇ ਵਿਚਕਾਰ ਸ਼ੰਭੂ ਤੇ ਖਨੌਰੀ ਮੋਰਚੇ ਨੂੰ ਲੈ ਕੇ ਵਿਵਾਦ ਭਖਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਜੋਗਿੰਦਰ ਸਿੰਘ Ugrahan ਦੇ ਵੱਲੋਂ ਪਿਛਲੇ ਦਿਨੀ ਇੱਕ ਵੀਡੀਓ ਦੇ ਵਿੱਚ ਮੋਰਚੇ ਨੂੰ ਲੈ ਕੇ ਵੱਡੇ ਸਵਾਲ ਚੁੱਕੇ ਗਏ ਸੀ। ਜੋਗਿੰਦਰ ਸਿੰਘ Ugrahan ਦਾ ਸਾਫ਼ ਤੌਰ ਤੇ ਇਹ ਕਹਿਣਾ ਸੀ ਕਿ ਜਿਹੜਾ ਸ਼ੰਭੂ ਤੇ ਖਨੌਰੀ ਤੇ ਮੋਰਚਾ ਲੱਗਾ ਸੀ ਉਹ ਬੀਜੇਪੀ ਦਾ ਪੈਂਤੜਾ ਸੀ, ਕਿਸਾਨਾਂ ਨੂੰ ਦੋ ਫਾੜ ਕਰਨ ਦੇ ਲਈ ਸ਼ੰਭੂ ਤੇ ਖਨੌਰੀ ਮੋਰਚਾ ਲੱਗਿਆ ਹੋਇਆ ਸੀ। ਤੇ ਜਿਵੇਂ ਹੀ ਜੋਗਿੰਦਰ ਸਿੰਘ Ugrahan ਦਾ ਇਹ ਬਿਆਨ ਮੀਡੀਆ ਦੇ ਵਿੱਚ ਸਾਹਮਣੇ ਆਉਂਦਾ ਤਾਂ ਕਿਸਾਨਾਂ ਦੇ ਨਾਲ-ਨਾਲ ਕਿਸਾਨ ਆਗੂਆਂ ਦੇ ਵਿਚਕਾਰ ਚਰਚਾ ਛਿੜ ਜਾਂਦੀ ਹੈ। Ugrahan ਦੇ ਬਿਆਨ ਤੇ ਹੁਣ ਜਗਜੀਤ ਸਿੰਘ Dallewal ਦੇ ਵੱਲੋਂ ਪਲਟਵਾਰ ਕੀਤਾ ਗਿਆ ਹੈ। Dallewal ਨੇ ਜੋਗਿੰਦਰ ਸਿੰਘ Ugrahan ਤੇ ਸਰਕਾਰਾਂ ਦੇ ਨਾਲ ਮਿਲੀ ਭੁਗਤ ਦੇ ਇਲਜ਼ਾਮ ਲਗਾਏ ਨੇ। ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਪਤਾ ਹੈ ਕਿ ਕੌਣ ਸਰਕਾਰਾਂ ਦੇ ਨਾਲ ਰਲ ਕੇ ਚੱਲ ਰਿਹਾ ਹੈ, Ugrahan ਨੂੰ ਸੋਚ ਸਮਝ ਕੇ ਬੋਲਣ ਦੀ ਲੋੜ ਹੈ। ਨਾਲ ਹੀ Dallewal ਨੇ ਇਹ ਵੀ ਕਿਹਾ ਕਿ ਜਲਦ ਤੋਂ ਜਲਦ ਜੋਗਿੰਦਰ ਸਿੰਘ Ugrahan ਨੇ ਜੋ ਵੀ ਬਿਆਨ ਦਿੱਤਾ ਉਸ ਤੇ ਮੁਆਫੀ ਮੰਗੇ। ਅਗਰ ਮੁਆਫੀ ਜੋਗਿੰਦਰ ਸਿੰਘ Ugrahan ਦੇ ਵੱਲੋਂ ਨਹੀਂ ਮੰਗੀ ਜਾਂਦੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡਾ ਐਲਾਨ ਹੋ ਸਕਦਾ ਹੈ, ਕੋਈ ਵੱਡਾ ਸੰਘਰਸ਼ ਉਲੀਕਿਆ ਜਾ ਸਕਦਾ ਹੈ। ਤੁਸੀਂ ਵੀ ਸੁਣੋ ਜੋਗਿੰਦਰ ਸਿੰਘ Ugrahan ਦਾ ਉਹ ਬਿਆਨ ਜਿਸ ਤੇ ਜਗਜੀਤ ਸਿੰਘ Dallewal ਦੇ ਵੱਲੋਂ ਮੁਆਫੀ ਮੰਗਣ ਦੇ ਲਈ ਚੇਤਾਵਨੀ ਦਿੱਤੀ ਗਈ ਹੈ।
ਬੀਜੇਪੀ ਦੇ ਪੈਰ ਲੱਗਣ, ਮਜ਼ਦੂਰ ਕਿਸਾਨ ਮਜ਼ਦੂਰ ਮਜ਼ਦੂਰਾਂ ਨਾਲ ਲੜਨ, ਕਿਸਾਨ ਕਿਸਾਨਾਂ ਨਾਲ ਲੜਨ। ਇਹ ਪੈਂਤੜਾ ਅੱਜ ਦਾ ਨਹੀਂ। ਜਦੋਂ ਉੱਥੇ ਜਾ ਕੇ ਮੋਰਚਾ ਲੱਗਿਆ ਖਨੌਰੀ ਤੇ ਸੰਭੂ ਬਾਰਡਰ ਤੇ ਮੋਰਚਾ ਲੱਗਿਆ, ਇਹ ਪੈਂਤੜਾ ਵੀ ਬੀਜੇਪੀ ਦਾ ਹੀ ਸੀ, ਕਿਸਾਨ ਜਥੇਬੰਦੀਆਂ ਨੂੰ ਖੱਖੜੀ ਕਰੇਲੇ ਕਰਨ ਦਾ, ਹੁਣ ਮਜ਼ਦੂਰਾਂ ਨੂੰ ਮਜ਼ਦੂਰਾਂ ਨਾਲ ਭੜਾਉਣ ਦਾ ਪੈਂਤੜਾ, ਇੱਕ ਸਟੇਟ ਨੂੰ ਦੂਜੀ ਸਟੇਟ ਨਾਲ ਭੜਾਉਣ ਦਾ ਪੈਂਤੜਾ। ਦੂਜਾ ਤੁਸੀਂ ਹੁਣ ਸਾਰੇ ਪੰਜਾਬ ਆਪਾਂ ਬੈਠੇ ਹਾਂ, ਸਾਰੇ ਆਪਣੇ ਬੰਦੇ ਕਿੰਨੇ ਬੈਠੇ ਨੇ ਯੂਪੀ ਜੀ? ਜਿੰਨੇ ਯੂਪੀ 'ਚ ਬੰਦੇ ਬੈਠੇ ਨੇ, ਤੁਸੀਂ ਘਰ ਜਾ ਕੇ ਦੇਖੋ ਸਰਦਾਰ ਜੀ, ਉਹ ਸਰਦਾਰੀਆਂ ਕਰਦੇ ਨੇ, ਸਰਦਾਰੀਆਂ। ਲਖੀਮਪੁਰ ਖੀਰੀ ਦੇ ਵਿੱਚ ਮੈਂ ਦੋ ਦਿਨ ਲਾ ਕੇ ਆਇਆ, ਦੋ ਰਾਤਾਂ ਉੱਥੇ ਮੈਂ ਗੁਰੂ ਘਰ ਦੇ ਵਿੱਚ ਰਿਹਾ, ਦੋ ਰਾਤਾਂ ਅਸੀਂ ਰਹੇ, ਸਾਡੀਆਂ ਦੋ ਗੱਡੀਆਂ ਸੀਗੀਆਂ। ਉਹ ਦੋ ਗੱਡੀਆਂ ਦੇ ਵਿੱਚ ਗੁਰੂ ਘਰ ਬਣਾਇਆ ਹੋਇਆ ਸੀ, ਇਹਨਾਂ ਗੁਰੂ ਘਰਾਂ ਨੂੰ ਕਿਤੇ ਆਲੀਸ਼ਾਨ ਗੁਰੂ ਘਰ ਸੀ। ਉੱਥੇ ਇੱਕ ਬੰਦਾ ਆਇਆ ਸਾਡੇ ਸੰਗਰੂਰ ਜ਼ਿਲ੍ਹੇ ਦੇ ਜਾਖਲ ਦੇ ਨੇੜੇ ਦਲਵਾੜਾ ਪਿੰਡ ਹੈ ਉੱਥੋਂ ਦਾ। ਉਹ ਕਹਿੰਦਾ ਜੀ ਤੁਸੀਂ ਮੇਰੇ ਘਰ ਚੱਲੋ। ਅਸੀਂ ਉਹਦੇ ਘਰੇ ਗਏ, ਚਾਹ ਚ ਪਾਣੀ ਪੀਣ ਗਏ ਤੇ ਉਹਦੀ ਬਹੁਤ ਕਮਾਦ ਦੇ ਆਲੇ ਦੁਆਲੇ ਕਮਾਦ ਸੀਗਾ ਸਾਰੇ ਉਹਦੇ, ਮੇਰੇ ਖਿਆਲ ਸੌ ਕਿੱਲਾ ਆਲੇ ਦੁਆਲੇ ਕਮਾਦ ਦਾ ਹੋਊਗਾ। ਉਹਦੇ ਵਿਚਾਲੇ ਉਹਦੀ ਕੋਠੀ, ਕੋਠੀ ਦੇ ਵਿੱਚ ਕੌਣ? ਸਿਰਫ ਉਹ ਦੋਨੇ ਜੀ, ਇੱਕ ਉਹ, ਇੱਕ ਉਹਦੇ ਘਰ ਵਾਲੀ, ਤੇ ਬਾਕੀ ਜਿਹੜੇ ਉਹਦੇ ਘਰੇ ਕੰਮ ਕਰਦੀਆਂ ਸੀ ਜਾਂ ਉਹ ਉਧਰ ਜਾਂ ਬਿਹਾਰ ਉਸ ਉਸ ਏਰੀਏ ਦੇ ਯੂਪੀ ਦੇ ਸੀ। ਜਿਹੜੇ ਦਸ ਮਜ਼ਦੂਰ ਉਹਨੇ ਗੰਨਾ ਗੁੰਨਾ ਛਾਂਗਣ ਵਾਸਤੇ ਰੱਖੇ ਹੋਏ ਸੀ, ਉੱਥੇ ਉਹਨਾਂ ਦੀਆਂ ਝੁੱਗੀਆਂ ਪਾਈਆਂ ਹੋਈਆਂ ਸੀ ਉਹਦੀਆਂ ਉੱਥੇ ਉਹ ਮਜ਼ਦੂਰਾਂ ਦੀਆਂ। ਉਹ ਰਾਜ ਕਰਦੇ ਨੇ ਸਰਦਾਰ ਜੀ। ਉਹ ਇਹ ਕਹਿੰਦੇ ਨੇ ਵੀ ਜੇ ਤੁਸੀਂ ਆਹ ਮੰਗਾਂ ਜਿਹੀਆਂ ਕਰਦੇ ਹੋ, ਜੇ ਹਿੰਦੂ ਸਿੱਖਾਂ ਦਾ ਮਸਲਾ ਉਠਾਉਂਦੇ ਹੋ ਜੀ, ਸਾਡੇ ਤਾਂ ਕਾਲਜੇ ਹੌਲ ਪੈਂਦੇ ਨੇ, ਅਸੀਂ ਪਾਕਿਸਤਾਨੋਂ ਉੱਜੜ ਕੇ ਆਏ ਆ, ਸਾਡਾ ਤਾਂ ਜਿਹੜਾ ਲੋਹਾ ਪੰਜਾਬ ਦੇ ਵਿੱਚ ਧਰਿਆ ਨਹੀਂ ਜਾਣਾ, ਤੁਸੀਂ ਆਹ ਗੱਲਾਂ ਕਰਨੀਆਂ ਛੱਡ ਦਿਓ। ਉਹਨਾਂ ਦਾ ਕੀ ਹਾਲ ਹੋਊ ਜੀ?
ਚੁਰਾਸੀ ਦੀ ਘਟਨਾ ਦੀ ਗੱਲ ਕਰਕੇ ਗਿਆ, ਸਾਡੇ ਬੰਦੇ ਕਿਤੇ ਕਿਸੇ ਨੂੰ ਸੁਪਨਾ ਵੀ ਨਹੀਂ ਵੀ ਕੀ ਘਟਨਾ ਵਾਪਰ ਗਈ, ਕਿਸੇ ਨੂੰ ਨਹੀਂ ਪਤਾ। ਟਰੱਕ ਚੋਂ ਲਾਇਆ ਤੇ ਮਾਰਤਾ, ਪੁੱਛੇ ਨਹੀਂ ਕਿਸੇ ਨੇ। ਕਿੰਨੇ ਲੋਕ ਬੇਦੋਸ਼ਾਂ ਨੂੰ ਐ ਨਹੀਂ ਪਤਾ ਲੱਗਾ ਵੀ ਗੱਲ ਕੀ ਵਾਪਰ ਗਈ, ਉਹਨੂੰ ਬਾਅਦ ਪਤਾ ਲੱਗਿਆ। ਮਾਰਿਆਂ ਤੋਂ ਬਾਅਦ, ਬੱਚੇ ਮਾਰਿਆਂ ਤੋਂ ਬਾਅਦ, ਪਰਿਵਾਰ ਦੇ ਬੱਚੇ ਮਾਰਿਆਂ ਤੋਂ ਬਾਅਦ ਘਰਾਂ ਦੇ ਸਾਹਮਣੇ ਐਡਾ ਵੱਡਾ ਜੁਰਮ ਹੋਇਆ। ਉਹ ਪਾਉਣਾ ਚਾਹੁੰਦੇ ਬਈ ਇਹ ਖਿਲਾਰਾ ਪਾਉਣਾ ਚਾਹੁੰਦੇ। ਉਹਦਾ ਹੁਣੀ ਕਹਿਣ ਲੱਗ ਗਏ, ਉਹ ਮੰਤਰੀ ਨੇ ਬਿਆਨ ਦਿੱਤਾ ਵੀ ਆਜੋ, ਹੁਣ ਤੱਕ ਤਾਂ ਉਹਨੇ ਰੁਜ਼ਗਾਰ ਦਿੱਤਾ ਨਹੀਂ, ਉਹ ਹੁਣ ਰੁਜ਼ਗਾਰ ਦੀ ਜਦੋਂ ਗੱਲ ਕਰਦੀ ਹੈ। ਜਾਨੀ ਭਰਾਵੋ, ਇਹ ਫਿਰਕਾ ਪ੍ਰਸਤੀ ਵਾਲੀ ਗੱਲ ਹੈ, ਇਹ ਤੋਂ ਖਬਰਦਾਰ ਹੋਣਾ ਚਾਹੀਦਾ। ਇਹਦਾ ਡਟ ਕੇ ਆਪਾਂ ਨੂੰ ਵਿਰੋਧ ਕਰਨਾ ਚਾਹੀਦਾ ਵੀ ਇਸ ਪੈਂਤੜੇ ਤੋਂ, ਇਹੋ ਜਿਹੇ ਪੈਂਤੜੇ ਬਾਰ-ਬਾਰ ਸਰਕਾਰਾਂ ਲੈ ਕੇ ਆਉਣਗੀਆਂ, ਬਾਰ-ਬਾਰ ਲੋਕਾਂ ਨੂੰ ਪਾੜ ਕੇ ਰਾਜ ਕਰਨ ਦਾ ਪਾਲਿਸੀ ਇਹਨਾਂ ਦੀ ਬਾਰ-ਬਾਰ ਉਹ ਪੱਤਾ ਇਹ ਚਲਾਉਣਗੀਆਂ। ਇਸ ਗੱਲ ਤੋਂ ਆਪਾਂ ਨੂੰ ਖਬਰਦਾਰ ਰਹਿਣਾ ਚਾਹੀਦਾ। ਉਹ ਜਿਹੜੀ ਝੰਡਾ ਪਹਿਲਾਂ ਗੱਲ ਕਹਿ ਕੇ ਗਿਆ, ਉਹਨਾਂ ਵੱਲਾਂ ਤੇ ਆਪਾਂ ਨੂੰ ਪਹਿਰੇਦਾਰੀ ਕਰਨੀ ਚਾਹੀਦੀ ਹੈ ਤੇ ਆਪਾਂ ਨੂੰ।
ਕਿਸਾਨ ਆਗੂ ਜਗਜੀਤ ਸਿੰਘ Dallewal ਅੱਜ ਜੋਗਿੰਦਰ ਸਿੰਘ Ugrahan ਨੂੰ ਸਿੱਧੇ ਹੋ ਗਏ ਅਤੇ ਉਹਨਾਂ ਨੇ ਅਜਿਹੀਆਂ ਗੱਲਾਂ ਆਖ ਦਿੱਤੀਆਂ ਜਿਸ ਦੀ ਉਮੀਦ ਨਹੀਂ ਕੀਤੀ ਜਾ ਸਕਦੀ ਸੀ। ਕੀ ਕਹਿ ਰਹੇ ਨੇ, ਆਓ ਸੁਣਦੇ।
ਇੱਕ ਇਹ ਗੱਲ ਕਹੀ ਹੈ ਕਿ ਸ਼ੰਭੂ ਤੇ ਖਨੌਰੀ ਮੋਰਚਾ ਸਰਕਾਰ ਨੇ ਲਵਾਇਆ, ਕੇਂਦਰ ਸਰਕਾਰ ਨੇ ਲਵਾਇਆ ਜਾਂ ਬੀਜੇਪੀ ਨੇ ਲਵਾਇਆ, ਇਧਰ ਨੂੰ ਇਸ਼ਾਰਾ ਕੀਤਾ ਉਹਨਾਂ ਨੇ। ਮੈਂ ਪੁੱਛਣਾ ਚਾਹੁੰਦਾ ਹਾਂ Ugrahan ਸਾਹਿਬ ਨੂੰ ਕਿ ਹੁਣ ਲੋਕ ਇਹਦਾ ਫੈਸਲਾ ਕਰਨ ਇਸ ਗੱਲ ਦਾ, ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਹੈ ਕਿ ਅਸੀਂ ਸਰਕਾਰ ਨਾਲ ਸਹਿਮਤੀ ਨਾਲ ਲੜੇ ਆ ਜਾਂ ਫਿਰ ਇਹ ਸਰਕਾਰ ਨਾਲ ਸਹਿਮਤੀ ਦੇ ਦਾ, ਦਾ ਪ੍ਰਗਟਾਵਾ ਕਰ ਰਹੇ ਨੇ। ਅਸੀਂ ਮੋਰਚਾ ਲੜ ਰਹੇ ਹਾਂ। ਚੱਲਦੇ ਮੋਰਚੇ ਦੇ ਦੌਰਾਨ ਜਦੋਂ ਦੋਨੋਂ ਫੋਰਮ ਆਪਣੀ ਆਪਣੀ ਥਾਂ ਤੇ ਲੜ ਰਹੇ ਨੇ, ਉਸ ਚੱਲ ਰਹੇ ਮੋਰਚੇ ਦੇ ਦੌਰਾਨ Ugrahan ਸਾਹਿਬ ਨੇ ਕਈ ਵਾਰ ਜਦੋਂ ਸਰਕਾਰ ਗੱਲਬਾਤ ਦੇ ਟੇਬਲ ਤੇ ਆਉਣ ਦੀ ਗੱਲ ਕਰਦੀ ਸੀ, ਉਸੇ ਵੇਲੇ Ugrahan ਸਾਹਿਬ ਦੀ ਵੀਡੀਓ ਆ ਜਾਂਦੀ ਸੀ, ਗੱਲ ਬਹੁਤ ਵੱਡੀ ਹੈ ਜੀ, ਸਰਕਾਰ ਐ ਮੰਨਣੀ ਨਹੀਂ, ਇਹ ਥੋੜੇ ਨੇ। ਪਰ ਇੱਕ ਗੱਲ ਦਾ ਭੁਲੇਖਾ ਉਸ ਵੇਲੇ ਨਿਕਲ ਜਾਣਾ ਚਾਹੀਦਾ ਸੀ ਇਹਦਾ ਕਿ ਜਦੋਂ ਥੋੜਿਆਂ ਨੇ ਵੀ ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਰਕਾਰ ਨੂੰ ਮੁੜ ਦੁਬਾਰਾ ਗੱਲਬਾਤ ਦੇ ਟੇਬਲ ਤੇ ਲੈ ਕੇ ਆਂਦਾ। ਮੈਂ ਅਗਲੀ ਗੱਲ ਕਹਿਣੀ ਚਾਹਣਾ ਕਿ ਬਈ ਤੁਸੀਂ ਲੋਕੋ ਸੋਚ ਕੇ ਦੱਸਿਓ, ਆਪਾਂ ਸਰਕਾਰ ਦੇ ਉੱਤੇ ਵੱਡਾ ਪ੍ਰੈਸ਼ਰ ਬਣਾਉਣ ਦੇ ਲਈ ਚਾਰ ਜਨਵਰੀ ਦਾ ਪ੍ਰੋਗਰਾਮ ਰੱਖਿਆ। ਆਪਣੇ ਚਾਰ ਜਨਵਰੀ ਦੇ ਖਨੌਰੀ ਪ੍ਰੋਗਰਾਮ, ਜਿਹਦੇ ਵਿੱਚ ਡੇਢ ਤੋਂ ਪੌਣੇ ਦੋ ਲੱਖ, ਦੋ ਲੱਖ ਕਿਸਾਨਾਂ ਨੇ, ਮਜ਼ਦੂਰਾਂ ਨੇ, ਹੋਰ ਪੰਜਾਬੀਆਂ ਨੇ, ਉਹਦੇ ਵਿੱਚ ਹਰਿਆਣੇ ਦੇ ਲੋਕਾਂ ਨੇ, ਰਾਜਸਥਾਨ, ਯੂਪੀ, ਮੱਧ ਪ੍ਰਦੇਸ਼ ਤੱਕ ਦੇ ਕਿਸਾਨਾਂ ਨੇ ਉਹਦੇ ਸ਼ਮੂਲੀਅਤ ਕੀਤੀ ਆ।
ਤੇ ਮੈਂ ਪੁੱਛਣਾ ਚਾਹੁੰਦਾ ਸਾਡੇ ਇਸ ਵੀਰ ਨੂੰ ਬਈ ਫਿਰ ਸਾਡੇ ਉਹ ਚਾਰ ਵਾਲੇ ਪ੍ਰੋਗਰਾਮ ਦੇ ਪੈਨ ਬਰਾਬਰ ਉਸੇ ਦਿਨ ਟੋਹਾਣੇ ਜਿਹੜਾ ਪ੍ਰੋਗਰਾਮ ਰੱਖਿਆ, ਉਹ ਕਾਹਦੇ ਲਈ ਰੱਖਿਆ ਸੀ? ਕੀ ਮਤਲਬ ਸੀ ਉਹਦਾ? ਇਹਦਾ ਮਤਲਬ ਤੁਸੀਂ ਤੁਸੀਂ ਸਰਕਾਰ ਨਾਲ ਮਿਲੇ ਹੋਏ ਸੀ, ਸਰਕਾਰ ਦੇ ਇਸ਼ਾਰੇ ਤੇ ਉਹ ਪ੍ਰੋਗਰਾਮ ਰੱਖਿਆ। ਉਹ ਸਾਡੇ ਪ੍ਰੋਗਰਾਮ ਰੱਖੇ ਹੋਏ ਦੋਵਾਂ ਫੋਰਮਾਂ ਦੇ ਪ੍ਰੋਗਰਾਮ ਨੂੰ ਕਮਜ਼ੋਰ ਕਰਨ ਲਈ ਰੱਖਿਆ ਸੀ। ਇਹ ਲੋਕ ਅਣਜਾਣ ਨਹੀਂ ਆ। ਕੌਣ ਸਰਕਾਰ ਨਾਲ ਰਲ ਕੇ ਚੱਲਦਾ ਹੈ, ਕੌਣ ਸਰਕਾਰ ਨੂੰ ਚੈਲੰਜ ਕਰ ਰਿਹਾ ਹੈ, ਇਹ ਲੋਕਾਂ ਨੂੰ ਸਭ ਪਤਾ ਹੈ। ਆ ਲੈਂਡ ਪੂਲਿੰਗ ਆਈ, ਸਾਡੇ ਲੱਖ ਵਖਰੇਵੇਂ ਹੋਣਗੇ ਐਸਕੇਐਮ ਦੂਸਰੇ ਨਾਲ, ਲੇਕਿਨ ਉਹਨਾਂ ਨੇ ਅਨਾਉਂਸ ਕੀਤਾ ਕਿ ਅਸੀਂ ਲੜਾਂਗੇ ਇਹਦੇ ਤੇ। ਪ੍ਰੋਗਰਾਮ ਦਿੱਤਾ, ਮੀਟਿੰਗ ਸੱਦੀ। Ugrahan ਸਾਹਿਬ, ਤੁਸੀਂ ਤਾਂ ਉਸ ਦਿਨ ਤੇਰੀ ਜਥੇਬੰਦੀ ਨੇ ਤਾਂ ਉਸ ਮੀਟਿੰਗ ਦਾ ਵੀ ਬਾਈਕਾਟ ਕਰ ਗਏ ਸੀ ਕਿ ਅਸੀਂ ਨਹੀਂ ਇਹਨਾਂ ਦੇ ਨਾਲ ਇਹਦੇ ਚ ਮਤਲਬ ਸਹਿਮਤੀ ਦੇ ਦਿੱਤੇ ਰਹੇ। ਤੁਸੀਂ ਉਸ ਪ੍ਰੋਗਰਾਮ ਦੇ ਵਿੱਚ ਸਹਿਮਤ ਨਹੀਂ ਸੀ, ਕਿਤੇ ਪ੍ਰੋਗਰਾਮ ਨਹੀਂ ਕੀਤਾ ਤੁਸੀਂ ਲੈਂਡ ਪੂਲਿੰਗ ਦੇ ਸਬੰਧ 'ਚ। ਠੀਕ ਹੈ, ਪੂਰੇ ਦੇਸ਼ ਦੀਆਂ ਜਥੇਬੰਦੀਆਂ ਉਹਦੇ 'ਚ ਬੋਲੀਆਂ ਨੇ, ਉਹਦੇ ਤੇ ਉੱਠੀਆਂ ਨੇ, ਲੋਕ ਲੜੇ, ਲੋਕਾਂ ਨੇ ਸੱਠ ਸੱਠ ਹਜ਼ਾਰ, ਸੱਤਰ ਸੱਤਰ ਹਜ਼ਾਰ ਦਾ ਇਕੱਠ ਕਰ ਲਿਆ, ਜਿਹਨੇ ਸਰਕਾਰ ਨੂੰ ਪਿਛਲ ਪੈਰੀ ਮੋੜਨ ਲਈ ਮਜਬੂਰ ਕਰ ਲਿਆ। ਲੇਕਿਨ ਤੁਸੀਂ ਤਾਂ ਉਹਦੇ ਵੀ ਸਰਕਾਰ ਬੰਨੀ ਖੜੇ ਸੀ। ਜਿਸ ਦਿਨ ਲੈਂਡ ਪੂਲਿੰਗ ਦੇ ਤਹਿਤ ਜ਼ਮੀਨ ਲਈ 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 ਜਾ ਰਹੀ ਸੀ ਜ਼ਬਰਦਸਤੀ ਲੋਕਾਂ ਦੀ, ਤੁਸੀਂ ਤਾਂ ਉਸ ਦਿਨ ਵੀ ਸਰਕਾਰ ਦੇ ਪੱਖ 'ਚ ਖੜੇ ਸੀ। ਫਿਰ ਉਹ ਗੱਲ ਸਰਕਾਰ ਦੇ ਪੱਖ 'ਚ ਨਹੀਂ ਭੁਗਤੀ ਤੁਹਾਡੀ। ਸੋ ਮੈਂ ਬੇਨਤੀ ਕਰੂੰਗਾ ਕਿ ਸਿਆਣਾ ਲੀਡਰ ਹੈ, ਸੋਚ ਕੇ ਬੋਲਣ ਦੀ ਲੋੜ ਹੈ। ਅਸੀਂ ਬਹੁਤ ਸਾਰੀਆਂ ਗੱਲਾਂ ਨੇ ਸਾਡੇ ਕੋਲੇ, ਅਸੀਂ ਜਿਹੜੀਆਂ ਬੋਲ ਨਹੀਂ ਰਹੇ, ਅੱਜ ਤੱਕ ਅਸੀਂ ਲੋਕਾਂ ਨੂੰ ਨਹੀਂ ਦੱਸੀਆਂ। ਲੈ ਮੈਂ ਅੱਜ ਦੱਸਣਾ ਚਾਹਣਾ, Ugrahan ਸਾਹਿਬ, ਤੁਸੀਂ ਲੋਕਾਂ ਨੂੰ ਭੁਲੇਖਾ ਪਾਉਂਦੇ ਹੋ, ਲੋਕਾਂ ਦੇ ਵਿੱਚ ਝੂਠ ਬੋਲਦੇ ਹੋ ਕਿ ਅਸੀਂ ਐਮਐਸਪੀ ਦੇ ਹੱਕ 'ਚ ਹਾਂ, ਹੋਕੇ ਦਿੰਦੇ ਹੋ ਐਮਐਸਪੀ ਦੀ ਗੱਲ ਦੇ। ਤੇ ਜਦੋਂ ਇਹ ਅੰਦੋਲਨ ਦੋ ਹਜ਼ਾਰ ਚੌਵੀ ਪੱਚੀ ਦਾ ਅੰਦੋਲਨ ਐਮਐਸਪੀ ਦੀ ਮੰਗ ਨੂੰ ਉਭਾਰ ਕੇ ਪੂਰੇ ਵਰਲਡ ਦੇ ਵਿੱਚ ਲੈ ਗਿਆ, ਪਾਰਲੀਮੈਂਟ ਦੇ ਵਿੱਚ ਗੱਲਾਂ ਹੋ ਗਈਆਂ, ਸੁਪਰੀਮ ਕੋਰਟ ਦੀ ਕਮੇਟੀ ਨੂੰ ਗੱਲਾਂ ਕਰਨੀਆਂ ਪੈ ਗਈਆਂ, ਉਸ ਵਕਤ ਉਸ ਵਕਤ ਤੁਹਾਡੀ ਜਿਹੜੀ ਲੋਕਾਂ ਨੇ ਤੁਹਾਨੂੰ ਕਿਹਾ ਸੀ ਨਾ ਕਿ ਏਕਤਾ ਕਰੋ, ਚੱਲੋ ਉਸ ਮੋਰਚੇ 'ਚ, ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਲਈ ਤੁਸੀਂ ਉੱਥੇ ਆਏ ਤੇ ਫਿਰ ਅੱਗੇ ਕੀਤਾ ਕੀ? ਉਹ ਜਿਹੜੀ ਚਿੱਠੀ ਜਿਹਦੇ ਵਿੱਚ ਤੁਸੀਂ ਲਿਖਿਆ ਕਿ ਐਮਐਸਪੀ ਗਰੰਟੀ ਕਾਨੂੰਨ ਵਾਲੀ ਮੰਗ ਨੂੰ ਮਗਰ ਲੈ ਕੇ ਚੱਲੋ, ਮੈਂ ਅੱਜ ਤੱਕ ਅਸੀਂ ਬੋਲੇ ਨਹੀਂ ਸੀ ਇਹ ਤੇ। ਅਸੀਂ ਚਾਹੁੰਦੇ ਸੀ ਵੀ ਕਿ ਸ਼ਾਇਦ ਸ਼ਾਇਦ ਫੇਰ ਏਕਤਾ ਹੋ ਜੇ, ਲੇਕਿਨ ਆਹ ਕਰਤੂਤ ਆ ਤੁਹਾਡੀ। ਤੁਸੀਂ ਸਪਸ਼ਟ ਕਿਹਾ ਕਿ ਅਸੀਂ ਲੋਕਾਂ ਨੂੰ ਕਹਿ ਕੇ ਆਏ ਹੋ ਕਿ ਅਸੀਂ ਏਕਤਾ ਕਰਨ ਚੱਲੇ ਆ, ਤੇ ਚਿੱਠੀ 'ਚ ਤੁਹਾਡੀ 'ਚ ਇਹ ਲਿਖ ਕੇ ਭੇਜਿਆ ਕਿ ਅਸੀਂ ਆ ਜਿਹੜਾ ਦਿੱਲੀ ਚੱਲੋ ਪ੍ਰੋਗਰਾਮ ਹੈ ਜਾਂ ਜਿਹੜਾ ਮਰਨ ਮਰਦ ਦਾ ਪ੍ਰੋਗਰਾਮ, ਅਸੀਂ ਤਾਂ ਇਹਦੇ ਨਾਲ ਸਹਿਮਤ ਨਹੀਂ, ਅਸੀਂ ਨਹੀਂ ਆਵਾਂਗੇ ਦਿੱਲੀ, ਅਸੀਂ ਨਹੀਂ ਇੱਥੇ ਆਵਾਂਗੇ ਖਨੌਰੀ ਤੇ ਸ਼ੰਭੂ। ਚਿੱਠੀ ਤੁਸੀਂ ਇਹ ਕਹਿ ਕੇ ਭੇਜਿਆ।
ਤੇ ਲੋਕਾਂ ਨੂੰ ਅਸੀਂ ਨਹੀਂ ਬੋਲੇ, ਅਸੀਂ ਨਹੀਂ ਬੋਲੇ, ਬੋਲਣਾ ਚਾਹੁੰਦੇ ਸੀਗੇ, ਕਿਉਂਕਿ ਅਸੀਂ ਇਹ ਚਾਹੁੰਦੇ ਹਾਂ ਕਿ ਸ਼ਾਇਦ ਕਿਸੇ ਨਾ ਕਿਸੇ ਦਿਨ ਹੋ ਸਕਦਾ ਏਕਤਾ ਹੋ ਜਾਏ, ਲੜਾਈਆਂ ਸਰਕਾਰਾਂ ਨਾਲ ਵੱਡੀਆਂ ਲੜਨੀਆਂ ਪੈਣੀਆਂ ਆਉਣ ਵਾਲੇ ਭਵਿੱਖ ਦੇ ਵਿੱਚ। ਲੇਕਿਨ ਤੁਸੀਂ ਤਾਂ ਇਹ ਕੀਤਾ, ਅੱਜ ਫੇਰ ਜਿਹੜੀ ਏਕਤਾ ਦੀਆਂ ਗੱਲਾਂ ਰੋਜ਼ ਕਰਦੇ ਹੋ, ਉਹ ਏਕਤਾ ਨਾ ਹੋਵੇ, ਅੱਜ ਤੁਸੀਂ ਇਹ ਗੱਲ ਕਹੀ ਹੈ। ਔਰ ਮੈਂ ਬੇਨਤੀ ਕਰਦਾ ਇਹ ਲੋਕਾਂ ਤੋਂ, ਪਬਲਿਕ ਤੋਂ ਇਸ ਗੱਲ ਦੀ ਮਾਫੀ ਮੰਗਣੀ ਚਾਹੀਦੀ ਹੈ ਉਗਰਾਹਾਂ ਨੂੰ, ਨਹੀਂ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਜਾਂ ਕੁਝ ਹੋਰ ਨਾ ਮੋਰਚਿਆਂ ਦੇ ਵਿੱਚ, ਜਿਵੇਂ ਧੌਲੇ ਛੰਨੇ ਵਾਲੇ ਮੋਰਚਿਆਂ ਦੇ ਵਿੱਚ ਜਿਹੇ ਜਿਹਾ ਕੁਝ ਹੋਇਆ, ਕਿਵੇਂ ਕੀਤਾ, ਕੀ ਕਰਦੇ ਰਹੇ ਆ, ਫਿਰ ਅਸੀਂ ਉਹ ਵੀ ਲੋਕਾਂ ਦੇ ਸਾਹਮਣੇ ਰੱਖਣ ਲਈ ਮਜਬੂਰ ਹੋਵਾਂਗੇ। ਅਗਰ ਤੁਸੀਂ ਇੰਨੇ ਹੀ ਬਣਦੇ ਹੋ ਕਿ ਅਸੀਂ ਮਤਲਬ ਜਿਹਦੇ ਤੇ ਮਰਜ਼ੀ ਕਟਾਕਸ਼ ਕਰ ਦਈਏ, ਜਿਹਦੇ ਤੇ ਮਰਜ਼ੀ ਕੋਈ ਗੱਲ ਕਰ ਦਈਏ। ਸੋ ਮੇਰੀ ਬੇਨਤੀ ਹੈ, ਆਪਦੀ ਇਸ ਗਲਤੀ ਨੂੰ ਮਾਫੀ ਮੰਗੇ ਔਰ ਸਰਕਾਰ ਦੇ ਪੱਖ 'ਚ ਭੁਗਤਣ ਵਾਲੀਆਂ ਆਪਦੀਆਂ ਹਰਕਤਾਂ ਤੋਂ ਬਾਜ਼ ਆਉਣਾ ਚਾਹੀਦਾ ਹੈ। ਇਹ ਸਪਸ਼ਟ ਕਰਦਾ ਹੈ ਕਿ ਜੇ ਅੱਜ ਲੋਕਾਂ ਦਾ ਏਕਾ ਹੋਣ ਦੀ ਗੱਲ ਚੱਲ ਰਹੀ ਹੈ, ਕਿਸੇ ਪਾਸੇ ਏਕੇ ਦੀ ਗੱਲ ਚੱਲ ਰਹੀ ਹੈ, ਤੇ ਤੁਸੀਂ ਚੱਕ ਕੇ ਇਹ ਕਹਿਣਾ ਚਾਹੇ ਸ਼ੁਰੂ ਕਰ ਰੱਖਿਆ ਕਿ ਉਹ ਸਰਕਾਰ ਨਾਲ ਰਲਿਆ, ਉਹ ਸਰਕਾਰ ਨਾਲ ਰਲਿਆ, ਉਹ ਸਰਕਾਰ ਨੇ ਲਵਾਇਆ, ਉਹ ਸਰਕਾਰ ਨੇ ਲਵਾਇਆ, ਤੇ ਇਹਦਾ ਮਤਲਬ ਸਰਕਾਰ ਦੇ ਪੱਖ 'ਚ ਭੁਗਤਣ ਵਾਲੀ ਗੱਲ ਕੀਤੀ ਜਾ ਰਹੀ ਹੈ ਇਹ ਸਾਡੇ ਇਸ ਲੀਡਰ ਵੱਲੋਂ। ਸੋ ਇਹਨਾਂ ਨੂੰ ਇਹ ਤੋਂ ਤੋਂ ਮਾਫੀ ਮੰਗਣੀ ਚਾਹੀਦੀ ਹੈ, ਮਜਬੂਰ ਨਾ ਕਰੇ ਕਿ ਅਸੀਂ ਹੋਰ ਅੱਗੇ ਮਤਲਬ ਕੁਝ ਅਗਲੇ ਵੀ ਪਰਦੇ ਖੋਲੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।